ਸਵਾਗਤ ਦੋਸਤੋ, ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ। ਸਵਾਗਤ ਹੈ ਸਰ ਤੁਹਾਡਾ।
ਮਿਹਰਬਾਨੀ ਜੀ, ਸਾਰੇ ਨਾਲ ਜੁੜੇ ਸਰੋਤਿਆਂ ਨੂੰ ਵੀ ਪਿਆਰ ਸਹਿਤ ਸਤਿ ਸ੍ਰੀ ਅਕਾਲ ਜੀ।
ਜੀ ਦੋਸਤੋ, ਸੰਗਰੂਰ ਜਿਹਨੂੰ ਆਮ ਆਦਮੀ ਪਾਰਟੀ ਦੀ ਸਿਆਸੀ ਰਾਜਧਾਨੀ ਮੰਨਿਆ ਜਾਂਦਾ, ਜਿੱਥੋਂ ਦੋ ਵਾਰ Punjab ਦੇ ਮੌਜੂਦਾ ਸੀਐਮ Bhagwant Mann ਸਾਹਿਬ ਉੱਥੋਂ ਐਮਪੀ ਰਹੇ ਨੇ, ਤੇ ਜਦੋਂ ਸਰਕਾਰ ਬਣਦੀ ਹੈ ਉਦੋਂ ਸਿਮਰਨਜੀਤ ਮਾਨ ਤੋਂ ਗੁਰਮੇਲ ਸਿੰਘ ਘਰਾਚੋਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਉਹ ਹਾਰ ਗਏ ਸੀ। ਇਸ ਵਾਰ ਸੁਖਪਾਲ ਸਿੰਘ ਖਹਿਰਾ ਨੇ Congress ਤੇ ਮੀਤ ਹੇਅਰ ਨੂੰ ਆਮ ਆਦਮੀ ਪਾਰਟੀ ਨੇ ਮੈਦਾਨ 'ਚ ਉਤਾਰਿਆ ਹੋਇਆ। ਪਰ ਪਿਛਲੇ ਦਿਨੀ ਦਲਵੀਰ ਸਿੰਘ ਗੋਲਡੀ ਦੇ ਅਸਤੀਫੇ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਦੀ ਜੁਆਇਨਿੰਗ ਤੋਂ ਬਾਅਦ ਸੰਗਰੂਰ ਦੇ ਸਮੀਕਰਨ ਕਿੰਨੇ ਕੁ ਬਦਲੇ, ਕੀ ਅਰਥ ਨੇ ਦਲਵੀਰ ਸਿੰਘ ਗੋਲਡੀ ਦੇ ਅਸਤੀਫੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੇ ਜਾਣ ਤੋਂ ਬਾਅਦ ਜਿਹੜੀ ਸੰਗਰੂਰ ਦੀ ਸੀਟ ਹੈ ਉਹਦੇ ਤੇ ਕੀ ਇੰਪੈਕਟ ਪਊਗਾ, ਇਹਦੇ ਤੇ ਗੱਲਬਾਤ ਕਰਨ ਦੇ ਲਈ ਧਾਲੀਵਾਲ ਸਾਹਿਬ ਆਪਣੇ ਨਾਲ ਨੇ। ਧਾਲੀਵਾਲ ਸਾਹਿਬ, ਵੱਡੀ ਖਬਰ ਬਣੀ ਰਹੀ ਅੱਜ ਦਾ ਦਿਨ ਇਹ ਕਿ ਦਲਵੀਰ ਗੋਲਡੀ ਨੇ ਬੀਤੇ ਕੱਲ੍ਹ ਅਸਤੀਫਾ ਦਿੱਤਾ ਸੀ ਆਪਣਾ ਤੇ ਅੱਜ ਆਮ ਆਦਮੀ ਪਾਰਟੀ ਉਹ ਜੁਆਇਨ ਕਰ ਗਏ। ਸਭ ਤੋਂ ਪਹਿਲਾਂ ਇਸ ਬਾਰੇ ਤੁਹਾਡਾ ਕੀ ਨਜ਼ਰੀਆ, ਫਿਰ ਆਪਾਂ ਅੱਗੇ ਚੱਲਾਂਗੇ ਜੀ।
ਅਹ ਸਰੋਤਿਆਂ ਨੂੰ ਆਪਾਂ ਸਪਸ਼ਟ ਕਰ ਦਈਏ, ਇੱਕ ਤੇ ਜਿਹੜੇ ਦਲਵੀਰ ਗੋਲਡੀ ਜੀ ਨੇ, ਇਹ ਪਹਿਲਾਂ Bhagwant Mann ਦੇ ਖਿਲਾਫ Congress ਦੀ ਟਿਕਟ ਤੇ ਐਮਐਲਏ ਦੀ Election ਲੜ ਚੁੱਕੇ ਨੇ ਤੇ ਉੱਥੋਂ ਮਾਰਜਨ ਤੇ ਹਾਰ ਗਏ ਸੀ, ਪਰੰਤੂ ਅੱਛੀ ਟੱਕਰ ਸੀ ਉਹ। ਇਹ ਨਹੀਂ ਹੈਗਾ ਕਿ ਉਹ ਐਵੇਂ ਹੀ ਹਾਰ ਗਏ ਸੀ, ਅੱਛੀ ਟੱਕਰ ਦਿੱਤੀ ਸੀ। ਤੇ ਉਹਨਾਂ ਦਾ ਨਾਮ ਇਹ ਚੱਲਿਆ ਸੀ, ਨੌਜਵਾਨ ਨੇ, ਯੂਥ ਦੇ ਕੋਟੇ ਚੋਂ ਐਮਐਲਏ ਦੀ ਟਿਕਟ ਮਿਲੀ ਸੀ, ਤੇ ਹੁਣ ਉਹਨਾਂ ਦਾ ਨਾਂ ਚੱਲਿਆ ਸੀ ਕਿ ਸ਼ਾਇਦ ਪਾਰਲੀਮੈਂਟ ਲਈ ਸੰਗਰੂਰ ਜ਼ਿਲ੍ਹੇ ਚੋਂ ਜਾਂ ਸੰਗਰੂਰ ਕੰਸਟੀਚੁਐਂਸੀ ਤੋਂ ਉਹ ਉਮੀਦਵਾਰ ਹੋਣਗੇ। ਪਰੰਤੂ ਉਹਦੇ ਵਿੱਚ ਹੋਇਆ ਕੀ ਕਿ ਅੰਤ ਤੱਕ ਆਉਂਦੇ ਆਉਂਦੇ ਉਹ ਟਿਕਟ ਹਾਈ ਕਮਾਂਡ ਵੱਲੋਂ ਜਿਹੜਾ ਡਿਸੀਜਨ ਹੋਇਆ ਉਹ ਇਹ ਹੋਇਆ ਕਿ ਉਹ ਟਿਕਟ ਖਹਿਰਾ ਨੂੰ ਅਨਾਉਂਸ ਕਰ ਦਿੱਤੀ ਗਈ।
ਜੀ
ਖਹਿਰਾ ਭਾਵੇਂ ਸੰਗਰੂਰ ਹਲਕੇ ਦੇ ਨਹੀਂ, ਬਾਹਰਲੇ ਹਲਕੇ ਦੇ ਨੇ।
ਜੀ
ਇਹ ਜਿਹੜੇ ਡਿਸੀਜਨ ਨੇ ਪਾਰਲੀਮੈਂਟ ਦੇ ਵਿੱਚ ਹੋ ਜਾਂਦੇ ਨੇ, ਬਹੁਤ ਸਾਰੀਆਂ ਪਾਰਟੀਆਂ ਦੇ ਸਾਰੇ ਬੰਦੇ ਹਲਕੇ ਦੇ ਨਹੀਂ ਹੁੰਦੇ, ਈਵਨ ਅਸੈਂਬਲੀ 'ਚ ਵੀ ਹੋ ਜਾਂਦੇ ਨੇ ਖੈਰ। ਪਰੰਤੂ ਜਿਹੜੀ ਆਸ ਬੱਝੀ ਸੀ ਦਲਵੀਰ ਗੋਲਡੀ ਨੂੰ ਬਹੁਤ ਜ਼ਿਆਦਾ ਬੱਝੀ ਸੀ, ਜਿਹਦੇ ਕਰਕੇ ਉਹਨਾਂ ਨੂੰ ਇੱਕ ਝਟਕਾ ਲੱਗਿਆ ਤੇ ਉਹ ਜਿਹੜੇ ਉਹਨਾਂ ਨੇ ਰੋਸ ਜਤਾਇਆ, ਪਾਰਟੀ ਹਾਈ ਕਮਾਂਡ ਨੂੰ ਆਪਣਾ ਅਸਤੀਫਾ ਦਿੱਤਾ Congress ਪਾਰਟੀ ਤੋਂ। ਉਸ ਦਿਨ ਤੋਂ ਹੀ ਕਿਆਸ ਅਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ, ਕਿਉਂਕਿ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਵਿਸ਼ੇਸ਼ ਤੌਰ ਤੇ ਜਿਹੜੇ ਯੰਗ ਨੇ, ਜੇ ਉਹਨਾਂ ਨੇ ਆਪਣਾ ਕੈਰੀਅਰ ਰਾਜਨੀਤੀ ਵਿੱਚ ਚੁਣਿਆ ਹੈ ਤਾਂ ਕੁਦਰਤੀ ਹੈ ਉਹ ਕਿਤੇ ਨਾ ਕਿਤੇ ਆਪਣੇ ਕੈਰੀਅਰ ਬਾਰੇ ਉਸਦੇ ਫਰਦਰ ਕੋਈ ਨਾ ਕੋਈ ਸਟੈਪ ਲੈਣਗੇ।
ਜੀ
ਉਹ ਜਿਹੜਾ ਐਕਸ਼ਨ ਹੈ, ਉਹ ਜਿਹੜਾ ਉਹਨਾਂ ਨੇ ਕਾਰਜ ਹੈ, ਉਹ ਪੂਰਾ ਕਰਨ ਲਈ ਉਹਨਾਂ ਨੂੰ ਲੱਗਿਆ ਕਿ ਮੇਰੇ ਲਈ ਸ਼ਾਇਦ ਆਮ ਆਦਮੀ ਪਾਰਟੀ ਠੀਕ ਹੈ, ਕਿਉਂਕਿ ਉਹ ਧੂਰ ਧੂਰੀ ਹਲਕਾ ਤੋਂ Election ਲੜ ਚੁੱਕੇ ਨੇ। ਧੂਰੀ ਹਲਕਾ ਸੰਗਰੂਰ ਅਸੈਂਬਲੀ ਦਾ ਪਾਰਟ ਹੈ, ਉੱਥੋਂ ਜਿਹੜੀਆਂ ਨੌ ਕੰਸਟੀਚੁਐਂਸੀਆਂ ਆਉਂਦੀਆਂ ਨੇ ਉਹਨਾਂ ਚੋਂ ਇੱਕ ਧੂਰੀ ਵੀ ਹੈ।
ਜੀ ਜੀ ਬਿਲਕੁਲ
ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਜ਼ਰੂਰ ਇਹ ਲੱਗੇਗਾ ਕਿ ਆਮ ਆਦਮੀ ਪਾਰਟੀ ਨੂੰ ਧੂਰੀ ਹਲਕੇ ਤੋਂ ਪਹਿਲਾਂ ਵੀ ਅੱਛੀ ਵੋਟ ਮਿਲ ਗਈ ਸੀ। ਜਦੋਂ ਸਿਮਰਨਜੀਤ ਮਾਨ ਜਿੱਤੇ ਨੇ ਤਦ ਵੀ ਧੂਰੀ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਲੀਡ ਸੀ ਅਸੈਂਬਲੀ ਹਲਕੇ ਤੋਂ, ਭਾਵੇਂ ਸਿਮਰਨਜੀਤ ਮਾਨ ਜਿੱਤ ਗਏ ਉਹ ਵੱਖਰੀ ਗੱਲ ਹੈ, ਪਰੰਤੂ ਇਹ ਹੈ ਕਿ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਹੋਵੇ ਰਣਨੀਤਿਕ ਤੌਰ ਤੇ ਕਿ ਜੇਕਰ ਦਲਬੀਰ ਗੋਲਡੀ ਆਮ ਆਦਮੀ ਪਾਰਟੀ ਨਾਲ ਮਿਲ ਜਾਂਦੇ ਨੇ ਤਾਂ Congress ਦੇ ਵਿੱਚੋਂ ਇੱਕ ਵੋਟ ਦਾ ਵੱਡਾ ਹਿੱਸਾ ਸ਼ਾਇਦ ਉਹ ਲੈ ਕੇ ਆਉਣ।
ਜੀ ਜੀ
ਹਾਂ, ਇਹ ਰਲ ਤੇ ਜ਼ਰੂਰ ਗਏ ਨੇ, ਪਰੰਤੂ ਜਦੋਂ ਐਦਾਂ ਦੀ ਰਲਗੱਡ ਹੁੰਦੀ ਹੈ, ਇੱਕ ਆਦਮੀ ਇੱਕ ਪਾਸੇ ਆਉਂਦਾ ਹੈ ਇੱਕ ਪਾਰਟੀ ਛੱਡ ਕੇ, ਹੋਰ ਵੀ ਅੱਜ ਕੱਲ੍ਹ ਜਿੰਨਾ ਚਿਰ ਇਹ ਸਾਰਾ ਕੁਝ ਸੈਟਲ ਨਹੀਂ ਹੁੰਦਾ, ਰਿਵਾਜ ਚੱਲਿਆ ਪਿਆ, ਕਈ ਇੱਧਰ ਕਈ ਇੱਧਰ, ਅਦਲਾ ਬਦਲੀਆਂ ਹੋਈ ਜਾਂਦੀਆਂ ਨੇ, ਪਰੰਤੂ ਇਹਦੇ ਕਿਆਸ ਅਰਾਈਆਂ ਜ਼ਰੂਰ ਲੱਗਣਗੀਆਂ, ਇਹ ਅੰਦਾਜ਼ੇ ਜ਼ਰੂਰ ਲਗਾਏ ਜਾਣਗੇ ਵੀ ਕਿਉਂ ਬਦਲੇ, ਕੀ ਹੋਏਗਾ, ਉਹਨਾਂ ਦਾ ਕੈਰੀਅਰ ਕੀ ਹੋਏਗਾ, ਆਮ ਆਦਮੀ ਪਾਰਟੀ ਨੂੰ ਫਾਇਦਾ ਕੀ ਹੋਏਗਾ, Congress ਨੂੰ ਕੀ ਨੁਕਸਾਨ ਹੋਏਗਾ। ਇਹ ਸੱਚ ਹੈ ਕਿ ਉਸ ਹਲਕੇ 'ਚ ਦਲਬੀਰ ਗੋਲਡੀ ਆਪਦਾ ਅਸਰ ਰਸੂਖ ਰੱਖਦੇ ਨੇ ਤੇ ਕੁਝ ਵੋਟ ਹੋ ਸਕਦਾ ਉਹ ਉਹ ਵੀ ਮਤਲਬ ਆਮ ਆਦਮੀ ਲਈ ਹੁਲਾਰਾ ਮਿਲੇ, ਆਮ ਆਦਮੀ ਨੂੰ ਉਸ ਵੋਟ ਦਾ ਫਾਇਦਾ ਮਿਲੇ, ਇਹ ਕੁਦਰਤੀ ਹੈ। ਤੇ ਯੂਥ ਨੇਤਾ ਹੋਣ ਕਰਕੇ ਹੋ ਸਕਦਾ ਕੰਸਟੀਚੁਐਂਸੀ 'ਚ ਵੀ ਉਹਨਾਂ ਦਾ ਥੋੜਾ ਬਹੁਤਾ ਪ੍ਰਭਾਵ ਰਹੇਗਾ, ਪਰੰਤੂ ਓਨਾ ਨਹੀਂ ਹੁੰਦਾ ਹੁੰਦਾ ਜਦੋਂ ਬੰਦਾ ਪਾਰਟੀ ਛੱਡ ਕੇ ਚਲਾ ਜਾਂਦਾ ਹੈ, ਬਹੁਤ ਸਾਰੀ ਵੋਟ ਪਾਰਟੀ ਨਾਲ ਹੁੰਦੀ ਹੈ। ਸੋ ਇਸ ਕਰਕੇ ਇਹ ਜ਼ਰੂਰ ਸੱਚ ਹੈ ਕਿ ਇਹਦੇ ਨਾਲ Congress ਨੂੰ ਕੁਝ ਝਟਕਾ ਲੱਗੇਗਾ ਤੇ ਆਮ ਆਦਮੀ ਪਾਰਟੀ ਨੂੰ ਇਹਦਾ ਕੁਝ ਫਾਇਦਾ ਹੋਣ ਦਾ ਜਿਹੜੀ ਸੰਭਾਵਨਾ ਉਹ ਬਣਦੀ ਹੈ।
ਜੀ
ਪਰੰਤੂ ਇਹ ਕਹਿ ਦੇਣਾ ਕਿ ਉਹ ਕਿੰਨਾ ਕੁ ਹੋਏਗਾ ਇਹ ਸਮੇਂ ਤੋਂ ਪਹਿਲਾਂ ਦੀ ਗੱਲ ਹੈ, ਕਿਉਂਕਿ ਆਪਾਂ ਨੂੰ ਚਾਹੀਦਾ ਕਿ ਜਿਹੜਾ ਐਨਾਲਿਸਿਸ ਹੈ ਉਹ ਤਰਕਹੀਣ ਨਹੀਂ ਹੋਣਾ ਚਾਹੀਦਾ। ਸੋ ਤਰਕ ਦੇ ਆਧਾਰ ਤੇ ਹਰ ਇੱਕ Election ਜਿਹੜੀ ਇੱਕ ਦੂਜੀ ਨਾਲੋਂ ਡਿਫਰੈਂਟ ਹੁੰਦੀ ਹੈ। ਇਸ ਵਾਰ ਵੀ ਕਈ ਸਾਰੇ ਜਿਹੜਾ ਤਿਕੋਣਾ ਪੰਜ ਕੋਣਾ ਮੁਕਾਬਲਾ ਹੋਣ ਦੀ ਸੰਭਾਵਨਾ ਹੈ। ਉਹਦੇ ਵਿੱਚ ਇਹ ਅੰਦਾਜ਼ਾ ਕਿ ਕੀ ਹੋਊਗਾ ਕੀ ਨਹੀਂ, ਇਹ ਵੱਖਰੀ ਗੱਲ ਹੈ, ਪਰ ਜਦੋਂ ਧਰਾਤਲ ਤੇ ਨਿਗਾਹ ਮਾਰਦਾ, ਇਹ ਸੱਚ ਹੈ ਕਿ ਕੁਝ ਨਾ ਕੁਝ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਏਗਾ ਤੇ Congress ਨੂੰ। ਇਹ Election ਹੈ ਜਿਹੜੀ ਪਾਰਲੀਮੈਂਟ ਦੀ Election, ਈਵਨ ਅਸੈਂਬਲੀ ਦੀ ਵੀ ਕਿਸੇ ਹੱਦ ਤੱਕ, ਪਰ ਪਾਰਲੀਮੈਂਟ ਦੀ Election 'ਚ ਬਹੁਤ ਸਾਰਾ ਲੰਬਾ ਚੌੜਾ ਹਲਕਾ ਹੁੰਦਾ ਹੈ, ਨੌ ਅਸੈਂਬਲੀ ਹਲਕੇ ਨੇ ਸੰਗਰੂਰ ਹਲਕੇ ਵਿੱਚ ਵੀ। ਸੋ ਉਹਦੇ ਹਿਸਾਬ ਨਾਲ ਇਹ ਜਿਹੜੀ Election ਹੈ, ਇਹ ਪਰਸੈਪਸ਼ਨ ਨਾਲ ਜਿੱਤੀ ਜਾਂਦੀ ਹੈ, ਵੋਟਾਂ ਗਿਣ ਕੇ ਨਹੀਂ। ਜੇ ਆਪਾਂ ਨੂੰ ਚਾਲੀ ਪੈ ਰਹੀਆਂ ਨੇ ਤਾਂ ਪੰਜਾਹ ਪੈ ਰਹੀਆਂ ਨੇ, ਏਦਾਂ ਦੀ ਗਿਣਤੀ ਮਿਣਤੀ ਕਰਨੀ ਥੋੜੀ ਮੁਸ਼ਕਲ ਹੈ। ਸੋ ਪਰਸੈਪਸ਼ਨ ਬਣਨ ਦੇ ਵਿੱਚ ਮੇਰਾ ਖਿਆਲ ਹੈ ਇਸ ਤਰ੍ਹਾਂ ਦਾ ਬਹੁਤ ਵੱਡਾ ਰੋਲ ਹੋਏਗਾ। ਆਮ ਲੋਕਾਂ ਦੇ ਲੱਗੇਗਾ ਕਿ Congress ਨੂੰ ਇੱਕ ਵੱਡਾ ਝਟਕਾ ਲੱਗਿਆ ਤੇ ਆਮ ਲੋਕਾਂ ਨੂੰ ਇਹ ਮਹਿਸੂਸ ਹੋਏਗਾ ਪਰਸੈਪਸ਼ਨ ਦੇ ਤੌਰ ਤੇ ਕਿ ਆਮ ਆਦਮੀ ਪਾਰਟੀ ਨੂੰ ਇਹਦਾ ਵੱਡਾ ਫਾਇਦਾ ਮਿਲੇਗਾ। ਤੇ ਹੁਣ ਜੇਕਰ ਗੱਲ ਕਹੀਏ ਆਪਾਂ ਇਸ ਦੇ ਅਗਲੇ ਪ੍ਰਭਾਵ ਦੀ, ਕਿ ਗੋਲਡੀ ਜਿਹੜੇ ਨੇ ਉਹਨਾਂ ਨੇ ਜੁਆਇਨ ਕਿਉਂ ਕੀਤਾ ਹੋਏਗੀ ਆਮ ਆਦਮੀ ਪਾਰਟੀ, ਉਹਦੇ ਵਿੱਚ ਇਹ ਕਿਆਸ ਰਾਈਆਂ ਲੱਗ ਰਹੀਆਂ ਨੇ ਕਿ ਗੋਲਡੀ ਨਾਲ ਸ਼ਾਇਦ ਇਹ ਕਮਿਟਮੈਂਟ ਹੋਈ ਹੈ ਕਿ ਇਹਦੀ ਮੈਂ ਪੁਸ਼ਟੀ ਤਾਂ ਨਹੀਂ ਕਰ ਸਕਦਾ, ਪਰ ਚਰਚੇ ਇਹ ਨੇ ਕਿ ਉਹ ਬਰਨਾਲੇ ਤੋਂ ਐਮਐਲਏ ਬਣਨਗੇ ਤੇ ਉਹਨਾਂ ਨੂੰ ਐਮਐਲਏ ਬਣਨ ਤੋਂ ਪਹਿਲਾਂ ਹੀ ਮੰਤਰੀ ਬਣਾ ਦਿੱਤਾ ਜਾਏਗਾ।
ਜੀ ਜੀ ਜੀ
ਹੁਣ ਇਹ ਗੱਲ ਕਿੰਨੀ ਸੱਚੀ ਹੈ, ਕਿੰਨੀ ਝੂਠੀ ਹੈ, ਜਾਂ ਤੇ ਗੋਲਡੀ ਦੱਸ ਸਕਦੇ ਨੇ ਜਾਂ ਮੁੱਖ ਮੰਤਰੀ ਦੱਸ ਸਕਦੇ ਨੇ, ਆਪਣੀਆਂ ਤਾਂ ਕਿਆਸ ਰਾਈਆਂ ਨੇ। ਪ੍ਰੈਸ ਦੇ ਵਿੱਚ ਇਹ ਗੱਲ ਨਿਕਲ ਕੇ ਬਾਹਰ ਆਈ ਹੈ, ਕਿਤੇ ਨਾ ਕਿਤੇ ਇਸ ਦੀ ਜਿਹੜੀ ਚਰਚਾ ਤੁੰਜ ਚਰਚਾ ਛਿੜੀ ਹੈ ਕਿ ਉਹਨਾਂ ਨਾਲ ਇਹ ਕਮਿਟਮੈਂਟ ਕੀਤੀ ਗਈ ਹੈ ਕਿ ਅਗਰ ਮੀਤ ਹੇਅਰ ਜਿੱਤ ਜਾਂਦੇ ਨੇ ਤਾਂ ਜਿਹੜਾ ਉਹਨਾਂ ਦੀ ਥਾਂ ਖਾਲੀ ਹੋਏਗੀ, ਉਹਨਾਂ ਦੀ ਥਾਂ ਤੇ ਗੋਲਡੀ ਨੂੰ ਮੰਤਰੀ ਬਣਾਇਆ ਜਾ ਸਕਦਾ ਹੈ। ਇਹ ਕਹਿਣਾ ਤਾਂ ਤਾਂ ਹੋਰ ਜਿਹੜੇ ਮੰਤਰੀ ਦੇ ਦਾਅਵੇਦਾਰ ਹੋਣਗੇ, ਜਿਵੇਂ ਗੋਲਡੀ ਰੁੱਸ ਗਏ ਨੇ, ਇਸ ਤਰ੍ਹਾਂ ਉਹ ਵੀ ਰੁੱਸ ਸਕਦੇ ਨੇ, ਕਿਉਂਕਿ ਸਿਆਸੀ ਪਾਰਟੀਆਂ ਵਿੱਚ ਰੋਸਾ ਤੁਹਾਨੂੰ ਪਤਾ ਹੀ ਹੈ ਨਾ। ਹਰਿਆਣੇ ਦੇ ਵਿੱਚ ਤੁਸੀਂ ਦੇਖੋ, ਉੱਥੋਂ ਦੇ ਜਿਹੜੇ ਡਿਪਟੀ ਮੁੱਖ ਮੰਤਰੀ ਬਣਨ ਦੇ ਦਾਅਵੇਦਾਰ ਸੀਗੇ ਵਿਜ ਸਾਹਿਬ, ਉਹ ਮੁੱਖ ਮੰਤਰੀ ਬਣਨਾ ਸੀ, ਉਹ ਰੁੱਸੇ ਹੀ ਗਏ, ਉਹ ਉਹ ਮਿਨਿਸਟਰੀ ਵੀ ਮਿਨਿਸਟਰ ਵੀ ਨਹੀਂ ਬਣੇ, ਬੜਾ ਤਰਲਾ ਮਿੰਨਤ ਕੀਤਾ, ਡਿਪਟੀ ਮੁੱਖ ਮੰਤਰੀ ਬਣਾਇਆ, ਨਹੀਂ ਬਣੇ। ਸੋ ਇਸ ਕਰਕੇ ਪਾਰਟੀਆਂ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਰਹਿੰਦਾ ਹੈ। ਭਾਵੇਂ ਕਿਆਸ ਰਾਈਆਂ ਇਹ ਲਾਈਆਂ ਜਾ ਰਹੀਆਂ ਨੇ ਕਿ ਗੋਲਡੀ ਮੰਤਰੀ ਬਣਨਗੇ, ਪਰ ਮੈਨੂੰ ਲੱਗਦਾ ਇੰਨਾ ਆਸਾਨ ਨਹੀਂ ਹੁੰਦਾ ਕਿ ਇੱਕਦਮ ਬਾਹਰੋਂ ਲਿਆ ਕੇ ਬੰਦੇ ਨੂੰ ਰਾਤੋਂ ਰਾਤ ਲਾਂਚ ਕਰੀਏ।
ਜੀ। ਧਾਲੀਵਾਲ ਸਾਹਿਬ, ਸੁਖਪਾਲ ਸਿੰਘ ਖਹਿਰਾ ਕਾਫੀ ਨਾਰਾਜ਼ ਨੇ ਤੇ ਲਾਈਵ ਵੀ ਹੋਏ, ਉਹ ਪੋਸਟਾਂ ਹੀ ਪਾਈਆਂ ਉਹਨਾਂ ਨੇ, ਦੋਗਲੇ ਤੱਕ ਕਿਹਾ ਦਲਬੀਰ ਗੋਲਡੀ ਨੂੰ। ਸੁਖਪਾਲ ਸਿੰਘ ਖਹਿਰਾ ਨੂੰ ਕਾਫੀ ਫੀਲ ਹੋਈ ਆ ਆਹ ਚੀਜ਼।
ਦੇਖੋ, ਜਿਹੜਾ ਵੀ ਬੰਦਾ ਜਦੋਂ ਛੱਡ ਕੇ ਜਾਂਦਾ ਹੈ ਤਾਂ ਪਾਰਟੀ ਵਾਲਿਆਂ ਨੇ ਤਾਂ ਉੱਤੇ ਹਮਲਾ ਹੀ ਕਰਨਾ ਹੁੰਦਾ ਹੈ ਤੇ ਉਹਨਾਂ ਨੇ ਇਹ ਵੀ ਕਹਿਣਾ ਹੁੰਦਾ ਵੀ ਇਹਦੇ ਚ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ ਸਾਨੂੰ, ਮਤਲਬ ਪਾਰਟੀ ਦੀ ਵੋਟ ਨੂੰ ਕੋਈ ਫਰਕ ਨਹੀਂ ਪੈਂਦਾ, ਗੋਲਡੀ ਗਏ ਨੇ ਤਾਂ ਕੀ ਫਰਕ ਪੈਂਦਾ ਹੈ, ਹੋਰ ਕਈ ਕੁਝ ਕਹਿਣਗੇ, ਕਹਿੰਦੇ ਹੁੰਦੇ ਨੇ। ਪਰ ਇਹ ਇਹ ਕਹਿਣਾ ਕੋਈ ਬਾਹਲਾ ਵਾਜਬ ਨਹੀਂ। ਜਦੋਂ ਖਹਿਰਾ ਸਾਹਿਬ ਵੀ ਤਾਂ ਛੱਡ ਕੇ ਗਏ ਸੀ, ਫੇਰ ਆ ਗਏ ਸੀ, ਇਹ ਚੱਲਦਾ ਰਹਿੰਦਾ। ਉਦੋਂ ਮਤਲਬ ਜੇ ਜੇਕਰ ਖਹਿਰਾ ਸਾਹਿਬ ਉਹ ਸਾਰੀਆਂ ਗੱਲਾਂ ਮਹਿਸੂਸ ਕਰਦੇ ਨੇ ਕਿ ਮੈਂ ਜੋ ਕੁਝ ਕੀਤਾ ਸੀ ਮੈਥੋਂ ਗਲਤ, ਮੈਂ ਵੀ ਏਦਾਂ ਹੀ ਗਲਤ ਕੀਤਾ ਸੀ, ਪਰੰਤੂ ਜਿਹੜੇ ਵਰਕਰ ਨੇ ਉਹਨਾਂ ਦਾ ਮੋਰਾਲ ਬੂਸਟ ਕਰਨ ਲਈ ਇਸ ਤਰ੍ਹਾਂ ਦੀਆਂ ਗੱਲਾਂ ਕਹਿਣੀਆਂ ਇਹ ਮਜਬੂਰੀ ਵੀ ਹੁੰਦੀ ਹੈ।
ਹੂੰ
ਪ੍ਰੈਸ ਵਾਲਿਆਂ ਨੇ ਸਵਾਲ ਕਰਨੇ ਨੇ, ਤੁਸੀਂ ਲੋਕਾਂ ਨੇ ਸਵਾਲ ਕਰਨੇ ਨੇ ਤੇ ਜਵਾਬ ਦੇ ਵਿੱਚ ਕੁਛ ਨਾ ਕੁਛ ਤੇ ਕਹਿਣਾ ਪਏਗਾ। ਉਹ ਫਿਰ ਆਪਣੇ ਬਚਾਅ ਲਈ ਏਦਾਂ ਕਿਹਾ ਜਾਂਦਾ ਹੈ। ਤੇ ਜਦੋਂ ਕਿ ਦੂਜੀ ਪਾਰਟੀ ਨੂੰ ਪੁੱਛੋ, ਉਹਨਾਂ ਨੇ ਏਦਾਂ ਕਹਿਣਾ ਵੀ ਜੀ ਇਹਦੇ ਨਾਲ ਆਉਣ ਨਾਲ ਸਾਨੂੰ ਵੱਡਾ ਹੁਲਾਰਾ ਮਿਲਿਆ। ਉਹ ਇਸ ਤਰ੍ਹਾਂ ਕਹਿਣਗੇ ਵੀ ਜਿਵੇਂ ਸਿਰਫ ਗੋਲਡੀ ਹੀ ਵੋਟਾਂ ਲੈ ਕੇ ਆ ਰਹੇ ਨੇ, ਉਦੋਂ ਪਹਿਲਾਂ ਆਮ ਆਦਮੀ ਪਾਰਟੀ ਕੋਲ ਕੋਈ ਵੋਟ ਹੀ ਨਹੀਂ ਸੀ। ਸੋ ਇਹ ਪਾਰਟੀਆਂ ਨੇ ਏਦਾਂ ਕਹਿਣਾ ਹੁੰਦਾ ਕਿਉਂਕਿ ਆਪਣੇ ਵਰਕਰਾਂ ਦਾ ਜਿਹੜਾ ਮੋਰਾਲ ਹੈ ਉਹਨੂੰ ਉਤਸ਼ਾਹ ਦੇਣ ਲਈ, ਉਹਨੂੰ ਬੂਸਟ ਕਰਨ ਲਈ ਏਦਾਂ ਦੀ ਸ਼ਬਦਾਵਲੀ ਵਰਤੀ ਜਾਂਦੀ ਹੈ। ਅਹ ਚੰਗਾ ਹੋਵੇ ਜੇ ਉਹ ਸੀਮਾ 'ਚ ਰਹਿ ਕੇ ਸ਼ਬਦਾਵਲੀ ਵਰਤੀ ਹੈ ਹੋਰ ਚੰਗਾ ਹੈ, ਪਰੰਤੂ ਪਾਰਟੀਆਂ ਏਦਾਂ ਕਹਿੰਦੀਆਂ ਹੁੰਦੀਆਂ ਜੀ।
ਜੀ ਬਿਲਕੁਲ। ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਨਾਲ ਜੁੜਨ ਦੇ ਲਈ, ਧੰਨਵਾਦ।
ਮਿਹਰਬਾਨੀ ਜੀ, ਮਿਹਰਬਾਨੀ।
ਜੀ ਦੋਸਤੋ, ਸੰਗਰੂਰ ਦੀ ਸਿਆਸਤ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਧਾਲੀਵਾਲ ਸਾਹਿਬ ਜੁੜੇ ਹੋਏ ਸੀ ਕਿ ਗੱਲਬਾਤ ਦਾ ਵਿਸ਼ਾ ਇਹ ਸੀ ਕਿ ਦਲਬੀਰ ਸਿੰਘ ਗੋਲਡੀ ਚਲੇ ਗਏ, ਸੁਖਪਾਲ ਸਿੰਘ ਖਹਿਰਾ ਨੂੰ ਕੀ ਫਰਕ ਪਊਗਾ, Congress ਨੂੰ ਕੀ ਫਰਕ ਪਊਗਾ ਤੇ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਪੋਜ਼ਿਟਿਵ ਹੁਲਾਰਾ ਮਿਲ ਸਕਦਾ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਜਰਾ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ।